ਮੈਂ ਕਿਧਰੇ ਪਟਨਾ ਸਾਹਿਬ ਅਰਥ ਕਰ ਬੈਠਾ ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ ਬੜੇ ਅਨੁਭਵੀ ਪੁਰਸ਼ ਦਾਸ ਦੇ ਉਹਨਾਂ ਨਾਲ ਗੂੜੀ ਮਿੱਤਰਤਾ ਸੀ ਬੜਾ ਪਿਆਰ ਸੀ ਇਹ ਅਸਥਾਨ ਦੀ ਸੇਵਾ ਛੱਤ ਦੀ ਇਸ ਮੰਜੀ ਸਾਹਬ ਦੇ ਸੇਵਾ ਉਹ ਕਰਾਂਦੇ ਰਹੇ ਸੁਲਤਾਨpur ਸਾਹਿਬ ਬੇਰੀ ਸਾਹਿਬ ਪਟਨਾ ਸਾਹਿਬ ਹਰ ਸਾਲ ਅਲਵਰ ਸਵਾਗਮ ਤੇ ਪਹੁੰਚਦੇ ਸਨ ਮੇਰੇ ਕਮਰੇ ਚ ਆ ਗਏ ਪਟਨਾ ਸਾਹਿਬ ਦੀ ਗੱਲ ਗੈਨੀ ਜੀ ਤੇ ਸੁਗੰਧ ਕੇ ਅਗਰਵਾਸ ਤਨ ਸਾਸ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਮੈਂ ਕਿ ਇਹ ਹੀ ਅਰਥ ਬਣਦੇ ਨੇ ਟੀਕੇਕਾਰਾਂ ਨੇ ਵੀ ਇਹ ਕੀਤੇ ਨੇ ਮੇਰੀ ਸਮਝ ਦੇ ਚਵੀ ਇਹ ਹੀ ਆਏ ਕਹਿਣ ਲੱਗੇ ਨਹੀਂ ਉਹਦੇ ਮੋਂਦੇ ਚ ਬਦਬੋ ਨਹੀਂ ਰਹਿ ਜਾਂਦੀ ਉਹਦੇ ਸਵਾਸਾਂ ਚ ਬਦਬੋ ਨਹੀਂ ਆਉਂਦੀ ਜੇ ਸਵਾਸਾਂ ਦੇ ਚ ਬਦਬੋ ਹੈ ਅਜੇ ਨੌ ਨਿਦ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ ਨਹੀਂ ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ ਗੰਜ ਡਡਵਾੜੇ ਦਾ ਜ਼ਿਲ੍ਹਾ ਏਟਾ ਦਾ ਕਸਬਾ ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜਦਾ ਸੀ ਕਿੱਥੋਂ ਆਇਆ ਇਹ ਉਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ 30-40 ਦੇ ਕਰੀਬ ਉੱਥੇ ਸੇਂਗਰ ਦੇ ਘਰ ਨੇ ਪਿੱਛੋਂ ਗੁਜਰਾਤ ਤੋਂ ਆਏ ਨੇ ਗੁਜਰਾਤ ਪਾਕਿਸਤਾਨ ਤੋਂ ਛੋਟੀਆਂ-ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕਪੜੇ ਦੀ ਛੋਟਾ ਜਿਹਾ ਗੁਰਦੁਆਰਾ ਬਣਾਇਆ ਇੱਕ ਦਿਨ ਉਹ ਬਾਬਾ ਕਹਿਣ ਲੱਗਾ ਮੈਂ ਕੱਲ ਚਲੇ ਜਾਣਾ ਸਵੇਰੇ ਸਵੇਰੇ ਸੰਗਤਾਂ ਆਉਂਦੀਆਂ ਸਨ ਇਹ ਸੰਗਤ ਹੱਥ ਜੋੜ ਕੇ ਕਹਿਣ ਲੱਗੀ ਬਾਬਾ ਜੀ ਕਿਉਂ ਜਾਂਦੇ ਹੋ ਸੀ ਦੋਵੇਂ ਵਕਤ ਪ੍ਰਸ਼ਾਦਾ ਪੁਚਾਦਾ ਨੇ ਪੁੱਛ ਗਿਚ ਕਰਦੇ ਕਿਉਂ ਜਾਂਦੇ ਹੋ ਨਾ ਜਾ ਰਹਾ ਹੋਇਥੇ ਉਹ ਬਾਬਾ ਕਹਿ ਲਗਾ ਸਮਝੇ ਨਹੀਂ ਆਪਾਂ ਸੰਸਾਰ ਤੋਂ ਹੀ ਜਾ ਰਹੇ ਆ ਕੱਲ ਚਲੇ ਜਾਣਾ ਹੈ ਅਮਰਤ ਵੇਲੇ ਕੱਲ ਚਲੇ ਜਾਣਾ ਸਾਰਿਆਂ ਦੀ ਸਮਝ ਦੇ ਚ ਗੱਲ ਆਈ ਅਰੇ ਕਹਿੰਦੇ ਅੱਛਾ ਬਾਬਾ ਜੀ ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ ਤੁਹਾਡੀ ਦੇਹੀ ਦਾ ਦਾਸस्कार ਕਰੀਏ ਕਿ ਜਲ ਪ੍ਰਵਾਹ ਕਰੀਏ ਅਕਸਰ ਸੰਤਾਨ ਨੂੰ ਜਲ ਪ੍ਰਵਾਹ ਕਰਦੇ ਨੇ ਕਿਉਂਕਿ ਦੇਹੀ ਦਾ ਮੌਤ ਹੈ ਨਹੀਂ ਦੇਹੀ ਦੀ ਪਕੜ ਤੇ ਹੈ ਨਹੀਂ ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ ਜਲਾਓ লাশ ਨੂੰ ਹਾਕ ਕਰ ਦੋ ਰਾਖ ਕਰ ਦੋ ਦੇਹੀ ਦਾ ਮੋਬਮੈਂਟ ਜਾਏ। ਔਰ ਪੁੱਤਰ ਦੇ ਹੱਥਾਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ। ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਸੀ। ਕਬਰ ਵਿੱਚ ਦੇਹੀ ਪਈਏ ਬਹੁਤ ਲੰਬੇ ਸਮੇਂ ਤੱਕ ਪਈਗੀ। ਜਿੰਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਬਸੋ ਕੇ ਸੂਖਸ਼ਮ ਸਰੀਰ ਉੱਤੇ ਮੰਡਲਾਂ ਦਾ ਰਹੇ। ਦੂਰ ਕਿਉਂ ਜਾਓ? ਇਸ ਤਰ੍ਹਾਂ ਦੇ ਮੰਡਲਾਨ ਵਾਲੀਆਂ ਰੂਹਾਂ 99% ਮੁਸਲਮਾਨ ਹੋਣੀਆਂ ਅਗਲਾ ਜਨਮ ਨਹੀਂ ਆਉਂਦਾ ਕਿਉਂਕਿ ਦੇਹੀ ਪਈਏ ਕਬਰ ਦੇ ਚ ਪਕੜ ਦੂਰ ਕਿਉਂ ਜਾਓ ਬਾਬਾ ਫਰੀਦ ਵੀ ਐਸਾ ਕਹਿੰਦੇ ਨੇ ਮਹਿਲ ਨਿਸਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿਮਾਣੀਆਂ ਬੈਸਨ ਰੂਹਾਂ ਅਮਲ ਇਹ ਨਿਮਾਣੀਆਂ ਰੂਹਾਂ ਇਹ ਸੂਖਸ਼ਮ ਸਰੀਰ ਕਬਰਾਂ 'ਚ ਮਲ ਕੇ ਬੈਠ ਜਾਣਗੇ ਪ੍ਰਕਰਮਾ ਕਰਦੇ ਰਹਿਣਗੇ ਕਿਉਂਕਿ ਇਸਲਾਮ ਅੰਦਰ ਐਸੀ ਮਨੋਤ ਹੈ ਕਿ ਕਿਆਮਤ ਵਾਲੇ ਦਿਨ ਅਜਰਾਇਲ ਫਰਿਸ਼ਤਾ ਫਨੇਰੀ ਵਜਾਏਗਾ ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਦੇ ਵਿੱਚ ਪੇਸ਼ ਆਉਣਗੀਆਂ ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ ਭਾਰਤ ਦੇ ॠषि मुनि ਸੰਤ અવਤਾਰ ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ ਇਸ ਦੇਹੀ ਦੀ ਪਕੜੀ ਨਾ ਰਹੇ ਅੱਗੇ ਜਾਏ ਇਹਦਾ ਜਨਮ ਹੋਵੇ ਇਹ ਭਟਕੇ ਜਲਾ ਦੋ ਕੁਝ ਹੱਡੀਆਂ ਬਚ ਗਈਆਂ ਨੇ ਰਾਖ ਬਚ ਗਈ ਹੈ ਇਹ ਵੀ ਕਿਸੇ ਦਰਿਆ ਦੇ ਚ ਪਾ ਦੋ ਕੁਝ ਨਾਮ ਨਿਸ਼ਾਨ ਰਵੇ ਪਕੜ ਰਵੇ ਇਹ ਇਸ ਵਾਸਤੇ ਸੀ ਤੋ ਸੰਤਾਂ ਨੇ ਪੁੱਛ ਲਿਆ ਬਾਬੇ ਤੋਂ ਦਾਸ ਸस्कार ਕਰੀਏ ਕਿ ਜਲ ਪ੍ਰਵਾਹ ਕਰੀਏ ਪਤਾ ਉਹਨੇ ਕੀ ਆਖਿਆ ਮੈਂ ਹੈ ਆਪਣਾ ਦਾਸ ਸस्कार ਆਪ ਕਰਾਂਗਾ ਤੁਹਾਨੂੰ ਕਰਨ ਦੀ ਲੋੜ ਨਹੀਂ ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ ਉਹਨਾਂ ਨੂੰ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ ਮੈਨੂੰ ਕਹਿਣ ਲੱਗੇ ਪੜ ਪਟਨਾ ਸ਼ਬਦ ਉਹ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ ਅਗਰ ਆਸ ਤਨ ਸਾਸ ਸਾਰੇ ਕਸਬੇ ਚ ਗੱਲ ਫੈਲ ਗਈਏ ਬਾਬਾ ਸਵੇਰੇ ਖੁਦਕਸ਼ੀ ਕਰੇਗਾ ਆਪਣੇ ਆਪ ਨੂੰ ਅਗ ਨਾਲ ਸੜੇਗਾ ਇਹ ਗੱਲ ਫੈਲ ਗਈ ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਸ ਸस्कार ਆਪ ਕਰਾਂਗਾ ਤੋ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ ਔਰ ਗਜ਼ਬ ਦੀ ਗੱਲ ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ ਕੋਈ ਗੜਬੜ ਨਾ ਕਰੇ ਇਹ ਬਾਬਾ ਸੁਰ ਵਿੱਚ ਰਸ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ ਸਿਰ ਕਰਕੇ ਸਤਗੁਰਾਂ ਦੀ ਤਰਫ ਲੇਟ ਗਿਆ ਕਾਰਪੈਟ ਦੇ ਉੱਤੇ ਇਹ ਸਿਰਫ ਇੱਕ ਤਹਿਮਤ ਬੰਦਾ ਸੀ ਇੱਕ ਛੋਟਾ ਜਿਹਾ ਪਟਕਾ ਸਿਰ ਤੇ ਬਾਕੀ ਨੰਗਾ ਰਹਿੰਦਾ ਸੀ ਲੇਟ ਗਿਆ ਇਹਦੀ ਨਾਭੀ ਚੋਂ ਅਗ ਨਿਕਲੇ ਇਹ ਤਸਵੀਰਾਂ ਹਿੰਦੁਸਤਾਨ ਦੇ तमाम ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ ਹੋਰ ਤੇ ਛਡੋ ਬ੍ਰਿਟਿਸ਼ ਵਰਗਾ ਅਖਬਾਰ ਉਹ ਉਸਨੇ ਵੀ ਛਾਪੀ ਸੀ ਸੇਜੇ ਸੇਜੇ ਅਗ ਵੱਧ ਦੇ ਗਏ ਅਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੋਵੇ ਇਸ ਤਰ੍ਹਾਂ ਦੀ ਸੀ ਲਸੰਬਰ ਇੱਕ ਦੋ ਦਿਨਾਂ ਚ ਇੱਥੇ ਆਣ ਵਾਲਾ ਹੈ ਤਾਂ ਮੈਂ ਗੰਜ ਡਡਵਾੜੇ ਦੀ ਫਾਨੋਂ ਗੱਲ ਸੁਣਾ ਰਿਹਾ ਸੀ ਦੁੱਧੀਏ ਰੰਗ ਦੀ ਅਗ ਉਹਦੀ ਨਾਭੀ ਚੋਂ ਨਿਕਲੀ ਸਰੀਰ ਜਲਦ ਆ ਗਿਆ ਜਲਦ ਆ ਗਿਆ ਜਲਦ ਆ ਲੇਕਿਨ ਰਾਖ ਨਹੀਂ ਬਚੀ ਹੱਡੀਆਂ ਵੀ ਨਹੀਂ ਬਚੀ ਕੁਝ ਵੀ ਨਹੀਂ ਬਚੀ ਥੱਲੇ ਕਾਰਪੇਟ ਵੀ ਨਹੀਂ ਜਲੇਆ ਜਿਸ ਕਾਰਪੇਟ ਤੇ ਲੇਟਿਆ ਹੋਇਆ ਸੀ ਉਹ ਕਾਰਪੇਟ ਨਹੀਂ ਜਲੇਆ ਹੱਡੀਆਂ ਵੀ ਨਹੀਂ ਬਚੀਆਂ ਰਾਖ ਵੀ ਨਹੀਂ ਬਚੀ ਸਰੀਰ ਗਿਆ ਫਿਰ ਮੇਰੇ ਪੜਨ ਦੇ ਚ ਆਇਆ ਜੋ ਮੈਂ ਸਟੱਡੀ ਕੀਤੀ ਹੈ ਉਤਰਾਖੰਡ ਜੋ ਬਰਫਾਨੀ ਚੋਟੀਆਂ 'ਚ ਸਾਧੂ ਰਹਿੰਦੇ ਸਨ ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚੱਲੇ ਪਤਾ ਚੱਲ ਜਾਂਦਾ ਹੈ ਪਤਾ ਚੱਲ ਜਾਂਦਾ ਹੈ ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰह्म ਅਗਨ ਕੱਢਦੇ ਸੰ ਜਿਸ ਦਾ ਜ਼ਿਕਰ ਕਬੀਰ ਕਰਦੇ ਨੇ ਬ੍ਰह्म ਅਗਨ ਸਹਜੇ ਪਰਜਾਲੀ ਏਕੇ ਚੋੜ ਸਦਾਇ ਇਹ ਬ੍ਰह्म ਅਗਨੇ ਜੋਨ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ ਉਹਨੋਂ ਬਾਹਰ ਪ੍ਰਗਟ ਕਰਕੇ ਆਪਣੇ ਦੇਹੀ ਦਾ ਸੰਸਕਾਰ ਕਰ ਲੈਂਦੇ ਸਨ ਕਿਉਂਕਿ ਉਸ ਬਰਫਾਨੇ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ ਇਸ ਤਰ੍ਹਾਂ ਕਰਦੇ ਸਨ ਇਸ ਤਰ੍ਹਾਂ ਦੀ ਘਟਨਾ ਐ ਘਟੇ ਇਹਨੂੰ ਪੁੱਛੇ ਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ ਪੁੱਛੇ ਚਾ ਗਿਆ ਉਹਨੇ ਆਪਣੇ ਜਗਾ ਜਗਾ ਕਥਾਵਾਂ ਚ ਵੀ ਕਿਹਾ ਭਈ ਉਤਰਾਖੰਡ ਦੇ ਤੇਸ ਤਾਂ ਦੀਆਂ ਘਟਨਾਵਾਂ ਘਟਨੀਆਂ ਰਹੀਆਂ ਨੇ ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋਂ ਵਸੋਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟਿਏ ਗੁਰਲਾਣਿਕ ਦੇ ਇੱਕ ਸਿੱਖ ਦੁਆਰਾ ਘਟਿਏ ਇਹ ਉਸਨੇ ਵੀ ਕਬੂਲਿਆ ਇਹ ਉਸਨੇ ਵੀ ਪਰਮਾਨਿਤ ਕੀਤਾ ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ ਉਸ ਕਮਰੇ ਦੇ ਵਿੱਚ ਗੁਰਦੁਆਰਾ ਛੋਟਾ ਜਿਹਾ ਹੈ ਬੜੀ ਮਹਿਕ ਸੀ ਔਰ ਚੰਦਨ ਦੀ ਮਹਿਕ ਸਵਾਵਿਕ ਮੈਂ ਪੁੱਛਿਆ ਚੰਦਨ ਰਗੜਿਆ ਕਹਿ ਲਗੇ ਨਹੀਂ ਜਿਸ ਦਿਨ ਦੇ ਬਾਬਾ ਜੀ ਗਏ ਨੇ ਮਹਿਕ ਐ ਉਹ ਦੋ ਦਿਹਾ ਚਾਨਣਾ ਇੱਕ ਦਿਨ ਰਿਹਾ ਉਹ ਚਾਨਣਾ ਚਲਾ ਗਿਆ ਉਹ ਮਹਿਕ 15 ਦਿਨ ਰਹੀ ਜੇ ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ ਉਹਨਾਂ ਦੇ ਨਾਲ ਉਹ سونے ਦੀ ਸੇਵਾ ਕਰਾ ਰਹੇ ਸਨ ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਪਿਆ ਫਿਰ ਇਹ ਹਾਲ ਦੀ ਸੇਵਾ ਵੀ ਚੱਲ ਰਹੀ ਸੀ ਮੈਨੂੰ ਕਹਿਣ ਲੱਗੇ ਦੇਖਾ ਹੈ ਅਗਰ ਆਸ ਤਨ ਸਾਸ ਹੁਣ ਇਹਦੇ ਅਰਥ ਕਰਨਾ ਮੈਂ ਕਿਹਾ ਅਰਥ ਕੀ ਕਰਨਾ ਹੁਣ ਮੈਂ ਉਹ ਘਟਨਾ ਹੀ ਸੁਣਾਵਾਂਗਾ ਜਿਹੜੀ ਘਟਨਾ ਮੈਂ ਤੇ